ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਜਿਸ ਦੇ ਚੱਲਦੇ ਸਾਰੇ ਉਮੀਦਵਾਰਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਨੇ ਜਿਹੜੇ ਉਹ ਦਾਖਲ ਕਰਵਾਏ ਗਏ। ਤਕਰੀਬਨ ਲਗਭਗ ਜਿਹੜੇ ਸਾਰੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਨੇ ਜਿਹੜੇ ਉਹ ਭਰ ਦਿੱਤੇ ਗਏ ਨੇ ਤੇ ਉੱਥੇ ਹੀ ਜੇ ਪੀਐਮ ਮੋਦੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਵੀ ਆਪਣਾ ਨਾਮਜ਼ਦਗੀ ਪੱਤਰ ਹੈ ਜਿਹੜਾ ਉਹ ਭਰਿਆ ਗਿਆ। ਤਾਂ ਉਹਨਾਂ ਨੇ ਆਪਣੀ ਨਾਮਜ਼ਦਗੀ ਪੱਤਰ ਵਾਲੀ ਫਾਈਲ ਹੈ ਜਿਹੜੀ ਅਧਿਕਾਰੀ ਨੂੰ ਸੌਂਪੀ, ਤਾਂ ਉਸ ਸਮੇਂ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ ਤੇ ਜਦੋਂ ਇਹ ਤਸਵੀਰ ਵਾਇਰਲ ਹੁੰਦੀ ਆ ਤਾਂ ਇਸ ਤਸਵੀਰ ਨੇ ਕਈ ਸਵਾਲ ਖੜੇ ਕੀਤੇ। ਪਹਿਲਾਂ ਦੱਸ ਦਈਏ ਕਿ ਪੀਐਮ ਮੋਦੀ ਨੇ ਜਿਹੜੇ ਉਹ ਵਾਰਾਣਸੀ ਤੋਂ ਚੋਣ ਲੜਨ ਜਾ ਰਹੇ ਨੇ, ਜਿਸ ਕਰਕੇ ਮੰਗਲਵਾਰ ਨੂੰ ਉਹਨਾਂ ਨੇ ਉਹਨਾਂ ਦੇ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਹੈ ਜਿਹੜਾ ਉਹ ਭਰਿਆ, ਜਿਸ ਦੀ ਤਸਵੀਰ ਆ ਜਿਹੜੀ ਉਹ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ। ਤਾਂ ਸਵਾਲ ਇਹ ਖੜੇ ਹੋਏ ਸੀ ਕਿ ਜਦੋਂ ਪੀਐਮ ਮੋਦੀ ਆਪਣੀ ਫਾਈਲ ਫੜਾ ਰਹੇ ਸੀ ਤਾਂ ਜਿਸ ਅਧਿਕਾਰੀ ਨੇ ਉਹਨਾਂ ਦੀ ਫਾਈਲ ਫੜੀ ਤਾਂ ਉਹ ਅਧਿਕਾਰੀ ਨੇ ਜਿਹੜੇ ਪੀਐਮ ਮੋਦੀ ਦੇ ਸਾਹਮਣੇ ਬੈਠੇ ਕਿਉਂ ਸੀ? ਆਖਰ ਕੌਣ ਸੀ ਇਹ ਅਧਿਕਾਰੀ ਤੇ ਕਿਉਂ ਇਹ ਅਧਿਕਾਰੀ ਖੜਾ ਨਹੀਂ ਹੋਇਆ, ਜਦ ਕਿ ਜਿੰਨੇ ਵੀ ਲੋਕ ਉੱਥੇ ਮੌਜੂਦ ਸਨ ਉਹ ਸਾਰੇ ਪੀਐਮ ਮੋਦੀ ਦੇ ਨਾਲ ਖੜੇ ਹੋਏ ਸਨ? ਤਾਂ ਦੱਸਦੇ ਚੱਲਦੇ ਹਾਂ ਕਿ ਜਿਹੜਾ ਇਹ ਅਧਿਕਾਰੀ ਸੀ ਉਹ ਰਿਟਰਨਿੰਗ ਅਧਿਕਾਰੀ ਸੀ, ਜੋ ਸਿਰਫ ਪੀਐਮ ਮੋਦੀ ਦੇ ਨਹੀਂ ਸਗੋਂ ਕਿਸੇ ਦੇ ਸਾਹਮਣੇ ਵੀ ਖੜਾ ਨਹੀਂ ਹੁੰਦਾ। ਰਿਟਰਨਿੰਗ ਅਫਸਰ ਪ੍ਰੋਟੋਕਾਲ ਕਾਰਨ ਕਿਸੇ ਵੀ ਵਿਅਕਤੀ ਦੇ ਸਾਹਮਣੇ ਖੜਾ ਨਹੀਂ ਹੁੰਦਾ। ਇਹ ਅਫਸਰ ਜ਼ਿਲ੍ਹੇ ਦਾ ਮੁੱਖ ਚੋਣ ਅਧਿਕਾਰੀ ਹੁੰਦਾ, ਜਿਹੜਾ ਮਰਜ਼ੀ ਵਿਅਕਤੀ ਹੋਵੇ ਇਹ ਅਧਿਕਾਰੀ ਬੈਠਾ ਹੀ ਰਹਿੰਦਾ। ਇਹ ਇੱਕ ਪ੍ਰੋਟੋਕਾਲ ਹੁੰਦਾ। ਇਸ ਪ੍ਰੋਟੋਕਾਲ ਦੇ ਚੱਲਦੇ ਹੀ ਇਹ ਅਧਿਕਾਰੀ ਹੈ ਜਿਹੜਾ ਉਹ ਬੈਠਾ ਹੀ ਰਹਿੰਦਾ। ਤਾਂ ਜਦੋਂ ਪੀਐਮ ਮੋਦੀ ਦੇ ਵੱਲੋਂ ਆਪਣੀ ਫਾਈਲ ਉਸ ਅਧਿਕਾਰੀ ਨੂੰ ਫੜਾਈ ਜਾਂਦੀ ਹੈ ਤੇ ਅਧਿਕਾਰੀ ਉਸ ਸਮੇਂ ਵੀ ਬੈਠਾ ਹੀ ਹੁੰਦਾ ਤੇ ਉਸ ਦੇ ਵੱਲੋਂ ਕੋਈ ਵੀ ਪ੍ਰਤੀਕਿਰਿਆ ਜਿਹੜੀ ਉਹ ਨਹੀਂ ਕੀਤੀ ਜਾਂਦੀ, ਕਿਉਂਕਿ ਜਿੰਨੇ ਵੀ ਲੋਕ ਪੀਐਮ ਮੋਦੀ ਦੇ ਨਾਲ ਉਹਨਾਂ ਦਾ ਨਾਮਜ਼ਦਗੀ ਪੱਤਰ ਭਰਵਾਉਣ ਗਏ ਸੀ ਜਾਂ ਕਮਰੇ ਦੇ ਵਿੱਚ ਜਿੰਨੇ ਵੀ ਲੋਕ ਮੌਜੂਦ ਸਨ, ਉਹ ਸਾਰੇ ਜਦੋਂ ਫਾਈਲ ਪੀਐਮ ਮੋਦੀ ਦੇ ਵੱਲੋਂ ਅਧਿਕਾਰੀ ਨੂੰ ਫੜਾਈ ਗਈ ਤਾਂ ਸਾਰੇ ਜਿਹੜੇ ਉਹ ਲੋਕ ਸੀ ਉਹ ਖੜੇ ਹੋ ਜਾਂਦੇ ਨੇ, ਪਰ ਜਿਹੜਾ ਉਹ ਅਧਿਕਾਰੀ ਆ ਉਹ ਬੈਠਾ ਹੀ ਰਹਿੰਦਾ। ਤੇ ਸਵਾਲ ਨੇ ਜਿਹੜੇ ਉਹ ਖੜੇ ਹੋਏ ਸੀ ਕਿ ਆਖਰਕਾਰ ਕਿਉਂ ਇਹ ਅਧਿਕਾਰੀ ਆ ਜਿਹੜਾ ਉਹ ਖੜਾ ਨਹੀਂ ਹੋਇਆ। ਤਾਂ ਰਿਟਰਨਿੰਗ ਅਫਸਰ ਹੁੰਦਾ ਇਹ ਅਧਿਕਾਰੀ ਜਿਹੜਾ, ਤੇ ਕੋਈ ਵੀ ਵਿਅਕਤੀ ਹੋਵੇ ਤਾਂ ਜਦੋਂ ਉਹ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਉਂਦਾ ਤਾਂ ਉਸੇ ਤਰ੍ਹਾਂ ਇਹ ਨਾਮਜ਼ਦਗੀ ਪੱਤਰ ਫੜਨ ਸਮੇਂ ਇਹ ਅਧਿਕਾਰੀ ਆ ਜਿਹੜਾ ਉਹ ਆਪਣੀ ਕੁਰਸੀ ਦੇ ਉੱਪਰ ਬੈਠਾ ਹੀ ਰਹਿੰਦਾ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਜਿਸ ਦੇ ਚੱਲਦੇ ਸਾਰੇ ਉਮੀਦਵਾਰਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਨੇ ਜਿਹੜੇ ਉਹ ਦਾਖਲ ਕਰਵਾਏ ਗਏ। ਤਕਰੀਬਨ ਲਗਭਗ ਜਿਹੜੇ ਸਾਰੇ ਉਮੀਦਵਾਰ ਨੇ ਉਹਨਾਂ ਦੇ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਨੇ ਜਿਹੜੇ ਉਹ ਭਰ ਦਿੱਤੇ ਗਏ ਨੇ ਤੇ ਉੱਥੇ ਹੀ ਜੇ ਪੀਐਮ ਮੋਦੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਵੀ ਆਪਣਾ ਨਾਮਜ਼ਦਗੀ ਪੱਤਰ ਹੈ ਜਿਹੜਾ ਉਹ ਭਰਿਆ ਗਿਆ। ਤਾਂ ਉਹਨਾਂ ਨੇ ਆਪਣੀ ਨਾਮਜ਼ਦਗੀ ਪੱਤਰ ਵਾਲੀ ਫਾਈਲ ਹੈ ਜਿਹੜੀ ਅਧਿਕਾਰੀ ਨੂੰ ਸੌਂਪੀ, ਤਾਂ ਉਸ ਸਮੇਂ ਦੀ ਇੱਕ ਤਸਵੀਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ ਤੇ ਜਦੋਂ ਇਹ ਤਸਵੀਰ ਵਾਇਰਲ ਹੁੰਦੀ ਆ ਤਾਂ ਇਸ ਤਸਵੀਰ ਨੇ ਕਈ ਸਵਾਲ ਖੜੇ ਕੀਤੇ। ਪਹਿਲਾਂ ਦੱਸ ਦਈਏ ਕਿ ਪੀਐਮ ਮੋਦੀ ਨੇ ਜਿਹੜੇ ਉਹ ਵਾਰਾਣਸੀ ਤੋਂ ਚੋਣ ਲੜਨ ਜਾ ਰਹੇ ਨੇ, ਜਿਸ ਕਰਕੇ ਮੰਗਲਵਾਰ ਨੂੰ ਉਹਨਾਂ ਨੇ ਉਹਨਾਂ ਦੇ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਹੈ ਜਿਹੜਾ ਉਹ ਭਰਿਆ, ਜਿਸ ਦੀ ਤਸਵੀਰ ਆ ਜਿਹੜੀ ਉਹ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ। ਤਾਂ ਸਵਾਲ ਇਹ ਖੜੇ ਹੋਏ ਸੀ ਕਿ ਜਦੋਂ ਪੀਐਮ ਮੋਦੀ ਆਪਣੀ ਫਾਈਲ ਫੜਾ ਰਹੇ ਸੀ ਤਾਂ ਜਿਸ ਅਧਿਕਾਰੀ ਨੇ ਉਹਨਾਂ ਦੀ ਫਾਈਲ ਫੜੀ ਤਾਂ ਉਹ ਅਧਿਕਾਰੀ ਨੇ ਜਿਹੜੇ ਪੀਐਮ ਮੋਦੀ ਦੇ ਸਾਹਮਣੇ ਬੈਠੇ ਕਿਉਂ ਸੀ? ਆਖਰ ਕੌਣ ਸੀ ਇਹ ਅਧਿਕਾਰੀ ਤੇ ਕਿਉਂ ਇਹ ਅਧਿਕਾਰੀ ਖੜਾ ਨਹੀਂ ਹੋਇਆ, ਜਦ ਕਿ ਜਿੰਨੇ ਵੀ ਲੋਕ ਉੱਥੇ ਮੌਜੂਦ ਸਨ ਉਹ ਸਾਰੇ ਪੀਐਮ ਮੋਦੀ ਦੇ ਨਾਲ ਖੜੇ ਹੋਏ ਸਨ? ਤਾਂ ਦੱਸਦੇ ਚੱਲਦੇ ਹਾਂ ਕਿ ਜਿਹੜਾ ਇਹ ਅਧਿਕਾਰੀ ਸੀ ਉਹ ਰਿਟਰਨਿੰਗ ਅਧਿਕਾਰੀ ਸੀ, ਜੋ ਸਿਰਫ ਪੀਐਮ ਮੋਦੀ ਦੇ ਨਹੀਂ ਸਗੋਂ ਕਿਸੇ ਦੇ ਸਾਹਮਣੇ ਵੀ ਖੜਾ ਨਹੀਂ ਹੁੰਦਾ। ਰਿਟਰਨਿੰਗ ਅਫਸਰ ਪ੍ਰੋਟੋਕਾਲ ਕਾਰਨ ਕਿਸੇ ਵੀ ਵਿਅਕਤੀ ਦੇ ਸਾਹਮਣੇ ਖੜਾ ਨਹੀਂ ਹੁੰਦਾ। ਇਹ ਅਫਸਰ ਜ਼ਿਲ੍ਹੇ ਦਾ ਮੁੱਖ ਚੋਣ ਅਧਿਕਾਰੀ ਹੁੰਦਾ, ਜਿਹੜਾ ਮਰਜ਼ੀ ਵਿਅਕਤੀ ਹੋਵੇ ਇਹ ਅਧਿਕਾਰੀ ਬੈਠਾ ਹੀ ਰਹਿੰਦਾ। ਇਹ ਇੱਕ ਪ੍ਰੋਟੋਕਾਲ ਹੁੰਦਾ। ਇਸ ਪ੍ਰੋਟੋਕਾਲ ਦੇ ਚੱਲਦੇ ਹੀ ਇਹ ਅਧਿਕਾਰੀ ਹੈ ਜਿਹੜਾ ਉਹ ਬੈਠਾ ਹੀ ਰਹਿੰਦਾ। ਤਾਂ ਜਦੋਂ ਪੀਐਮ ਮੋਦੀ ਦੇ ਵੱਲੋਂ ਆਪਣੀ ਫਾਈਲ ਉਸ ਅਧਿਕਾਰੀ ਨੂੰ ਫੜਾਈ ਜਾਂਦੀ ਹੈ ਤੇ ਅਧਿਕਾਰੀ ਉਸ ਸਮੇਂ ਵੀ ਬੈਠਾ ਹੀ ਹੁੰਦਾ ਤੇ ਉਸ ਦੇ ਵੱਲੋਂ ਕੋਈ ਵੀ ਪ੍ਰਤੀਕਿਰਿਆ ਜਿਹੜੀ ਉਹ ਨਹੀਂ ਕੀਤੀ ਜਾਂਦੀ, ਕਿਉਂਕਿ ਜਿੰਨੇ ਵੀ ਲੋਕ ਪੀਐਮ ਮੋਦੀ ਦੇ ਨਾਲ ਉਹਨਾਂ ਦਾ ਨਾਮਜ਼ਦਗੀ ਪੱਤਰ ਭਰਵਾਉਣ ਗਏ ਸੀ ਜਾਂ ਕਮਰੇ ਦੇ ਵਿੱਚ ਜਿੰਨੇ ਵੀ ਲੋਕ ਮੌਜੂਦ ਸਨ, ਉਹ ਸਾਰੇ ਜਦੋਂ ਫਾਈਲ ਪੀਐਮ ਮੋਦੀ ਦੇ ਵੱਲੋਂ ਅਧਿਕਾਰੀ ਨੂੰ ਫੜਾਈ ਗਈ ਤਾਂ ਸਾਰੇ ਜਿਹੜੇ ਉਹ ਲੋਕ ਸੀ ਉਹ ਖੜੇ ਹੋ ਜਾਂਦੇ ਨੇ, ਪਰ ਜਿਹੜਾ ਉਹ ਅਧਿਕਾਰੀ ਆ ਉਹ ਬੈਠਾ ਹੀ ਰਹਿੰਦਾ। ਤੇ ਸਵਾਲ ਨੇ ਜਿਹੜੇ ਉਹ ਖੜੇ ਹੋਏ ਸੀ ਕਿ ਆਖਰਕਾਰ ਕਿਉਂ ਇਹ ਅਧਿਕਾਰੀ ਆ ਜਿਹੜਾ ਉਹ ਖੜਾ ਨਹੀਂ ਹੋਇਆ। ਤਾਂ ਰਿਟਰਨਿੰਗ ਅਫਸਰ ਹੁੰਦਾ ਇਹ ਅਧਿਕਾਰੀ ਜਿਹੜਾ, ਤੇ ਕੋਈ ਵੀ ਵਿਅਕਤੀ ਹੋਵੇ ਤਾਂ ਜਦੋਂ ਉਹ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਉਂਦਾ ਤਾਂ ਉਸੇ ਤਰ੍ਹਾਂ ਇਹ ਨਾਮਜ਼ਦਗੀ ਪੱਤਰ ਫੜਨ ਸਮੇਂ ਇਹ ਅਧਿਕਾਰੀ ਆ ਜਿਹੜਾ ਉਹ ਆਪਣੀ ਕੁਰਸੀ ਦੇ ਉੱਪਰ ਬੈਠਾ ਹੀ ਰਹਿੰਦਾ।